ਗਾਉਣਾ ਨੀ ਆਉਂਦਾ ਮੈਨੂੰ, ਜਪਣਾ ਨੀ ਆਉਂਦਾ, ਨਾਮ ਤੇਰੇ ਵਿੱਚ ਰਤਣਾ ਨੀ ਆਉਂਦਾ। ਚਰਖੇ ਤੇ ਤੰਦ ਨਾ ਪਾਵਾਂ, ਕੱਤਣਾ ਨੀ ਆਉਂਦਾ। ਆਪੇ ਮੇਰੀ ਵਿਗੜੀ ਬਣਾਈਂ ਮੇਰੇ ਸ਼ਹਿਨਸ਼ਾਹ, ਸਾਨੂੰ ਵੀ ਤੂੰ ਚਰਨਾਂ ਨਾਲ ਲਾਈਂ ਮੇਰੇ ਸ਼ਹਿਨਸ਼ਾਹ, ਸਾਨੂੰ ਵੀ ਤੂੰ ਚਰਨਾਂ ਨਾਲ ਲਾਈਂ। ਕਈ ਜਨਮਾਂ ਤੋਂ ਦੂਰ ਸੀ ਤੈਥੋਂ, ਮੋਹ ਮਾਇਆ ਵਿੱਚ ਚੂਰ ਕਦੋਂ ਤੋਂ। ਦੇਖੀਂ ਹੁਣ ਛੱਡ ਨਾ ਦੇਵੀਂ ਕਰਮਾਂ ਨੂੰ ਵੇਖ ਕੇ, ਕੱਟ ਦੇ ਮੋਹ ਬੰਧਨ ਸਾਰੇ ਨਿਗਾਹ ਇੱਕ ਫੇਰ ਕੇ। ਦਾਤਾ ਮੇਰੀ ਲਾਜ ਤੂੰ ਬਚਾਈਂ ਮੇਰੇ ਸ਼ਹਿਨਸ਼ਾਹ, ਸਾਡੀ